ਹਾਂ, ਲਿਆਓ ਇੱਧਰ ਲਿਆਓ। ਬਾਬਾ ਕਿੱਦਾਂ? ਬਾਬਾ ਕਿਵੇਂ ਆ? ਠੀਕ ਆ? ਹੈ ਨਹੀਂ ਠੀਕ ਆ? ਜਾਣਾ ਹਸਪੀਟਲ ਜਾਣਾ?
ਦਰਦ ਬੜੀ ਹੁੰਦੀ ਹੈ।
ਦਰਦ ਹੁੰਦੀ ਆ?
ਮੈਂ ਕੁਛ ਨਹੀਂ ਖਾਧਾ ਸਵੇਰ ਤੋਂ।
ਕੁਝ ਨਹੀਂ ਖਾਧਾ?
ਮੈਨੂੰ ਥੋੜਾ ਕੁ ਚੌਲ ਲਿਆ ਦਿਓ, ਥੋੜੀ ਕੁ ਦਾਲ।
ਹਾਂ
ਮੈਂ ਇੰਨੇ ਦਿਨ ਹੋ ਖਾਧਾ ਕੁਛ।
ਬਾਬਾ, ਇਹ ਤਾਂ ਕੀੜੇ ਪੈ ਗਏ, ਪਤਾ ਤੈਨੂੰ?
ਮੈਨੂੰ ਪਤਾ ਨਹੀਂ ਲੱਗਦਾ।
ਬਹੁਤ ਹਾਲਤ ਮੰਦੀ ਆ, ਸਭ ਕੁਝ ਮਿਲਣਾ, ਆਪਾਂ ਹਸਪੀਟਲ ਜਾਣਾ ਹੁਣ, ਠੀਕ ਆ? ਹਾਂ, ਹੁਣ ਇੱਥੇ ਨਹੀਂ ਰਹਿਣਾ ਆਪਾਂ, ਇੱਥੇ ਨਹੀਂ ਰਹਿਣਾ ਹੁਣ ਆਪਾਂ, ਆਪਾਂ ਹਸਪੀਟਲ ਜਾਣਾ ਹੁਣ, ਠੀਕ ਆ? ਆਇਆ ਕਿ ਦੇਖ ਪਿੱਛੇ। ਮੇਰੀ ਗੱਲ ਸੁਣੋ, ਇੱਦਾਂ ਹੀ ਲਿਆਓ, ਸਟੇਚਰ ਕੱਢ ਲਿਆਓ, ਇਹਨੂੰ ਮਾੜਾ ਮੋਟਾ ਝਾੜ ਦਿੰਦੇ ਆ, ਬੰਨ ਦਿੰਦੇ ਆ, ਜ਼ਿਆਦਾ ਪਿਆ ਵਾ। ਮੈਂ ਤੂੰ ਵੀਡੀਓ ਭੇਜੀ ਸੀ ਇੱਥੋਂ, ਉਦਾਂ ਹੀ ਆ ਜਿੱਦਾਂ ਭੇਜੀ ਸੀ?
ਹਾਂਜੀ ਹਾਂਜੀ, ਇੱਦਾਂ ਹੀ ਹੈ, ਅੱਜ ਦੀ ਹੈ ਵੀਡੀਓ ਭਾਜੀ।
ਹਾਂਜੀ ਹਾਂਜੀ, ਅੱਜ ਦੀ ਆ, ਅੱਜ
ਅੱਜ ਦੀ ਆ।
ਹਾਂਜੀ, ਅੱਜ ਦੀ ਹੈ।
ਦੀ ਆ।
ਕੀੜੇ ਤਾਂ ਬਹੁਤ ਹੋ ਗਿਆ, ਉਹ ਪਿਆ ਹੋਆ, ਉਹ ਤਾਂ ਦੇਖ ਲਓ ਹਨਾ।
ਹਾਂਜੀ ਹਾਂਜੀ।
ਇਦਾਂ ਕਰੋ, ਆਹ ਆਪਣੇ ਫੌਜੀ, ਤੁਸੀਂ ਨਾ ਸਟੇਚਰ ਕੱਢ ਲਿਓ, ਸਟੇਚਰ ਕੱਢ ਲਿਓ, ਆਹ ਲਓ ਫੜਾ, ਸਟੇਚਰ ਕੱਢ ਲਿਓ ਮਾੜਾ ਜਿਹਾ ਅਹ, ਕੱਢ ਕੇ ਤਾਂ ਫਿਰ ਆਪਾਂ ਪੱਟੀਆਂ ਬੰਨ ਦਿੰਦੇ ਆ, ਕਿਉਂਕਿ ਐਨੇ ਤੋਂ ਵੀ ਕਿਸੇ ਨੇ ਨਹੀਂ ਹੱਥ ਪਾਉਣਾ। ਉਹ ਵਾਹਿਗੁਰੂ ਵਾਹਿਗੁਰੂ, ਸਾਰੀ ਖਾ ਗਏ ਆਹ ਫੜਾ, ਵਾਹਿਗੁਰੂ ਵਾਹਿਗੁਰੂ।
ਲਾਈਟ ਚਲਾ ਦੋ। ਲਾਈਟ ਕਿੱਥੇ ਲਾਈਟ?
ਹੂੰ ਲਓ ਫੜਾ, ਲਓ ਫੜਾ। ਰਾਜੂ ਪਾਣਾ ਬਹੁਤ ਤਾਂ ਕਰਦੇ ਨੇ ਹਾਲਾਤ ਹੋ ਗਿਆ ਹੁਣ। ਆਪਾਂ ਆਇਓ। ਵਾਹਿਗੁਰੂ।
ਵਾਹ ਵਾਹਿਗੁਰੂ, ਕਿੱਦਾਂ ਦੌੜ ਗਿਆ ਦੇਖ ਅਮਰਦਾ, ਬਹੁਤ ਮੰਦਾ ਹਾਲ ਵਾ, ਬਹੁਤ ਹੀ ਜ਼ਿਆਦਾ।
ਹਾਂਜੀ, ਬਹੁਤ ਵਧੀਆ ਔਖਾ ਯਾਰ।
ਮੈਂ ਕਿਹਾ ਸਾਰਾ ਹੀ ਖਾ ਗਿਆ ਅੰਦਰ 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 ਤੱਕ ਸਾਰਾ ਖਾ ਗਿਆ। ਇਹ ਅੱਜ ਦੇ ਨਹੀਂ ਪਏ, ਇਹ ਵੀ ਮਤਲਬ ਜਿੱਦਣ ਦਾ ਹੀ ਆਇਆ ਉਦਣ ਦੇ ਪਏ ਆ।
ਪੁਰਾਣੇ ਆ ਕਾਫੀ, ਹਾਂਜੀ।
ਦੋ ਦਿਨ ਪਹਿਲਾਂ ਮੈਂ ਹਸਪਤਾਲ ਤੋਂ ਇੱਕ ਦਿਨ ਪਹਿਲਾਂ ਹੀ ਆਉਂਦਾ ਸੀ, ਨਾਨੀ ਜੀ ਐਡਮਿਟ ਸੀ।
ਹੂੰ
ਉਹ ਜਦੋਂ ਮੈਂ ਦੇਖਿਆ ਨਾ ਲਾਈਟ ਪਈ ਗੱਡੀ ਦੀ ਉਧਰ ਨੂੰ ਮੂੰਹ ਸੀ, ਪਹਿਲਾਂ ਤਾਂ ਉਦਾਂ ਹੀ ਦੇਖਦੇ ਰਹੇ ਭੈਣ ਨੂੰ ਦੋ ਦਿਨ ਤੱਕ।
ਹੂੰ
ਪੁੱਛਦੇ ਉਦੋਂ ਤੋਂ ਹੀ ਰਹੇ ਵੀ ਹੈ ਕੌਣ ਹੈ, ਕਿੱਥੋਂ ਆ।
ਹੂੰ ਬਹੁਤ ਜ਼ਿਆਦਾ ਖਾ ਗਿਆ ਸਾਰਾ ਸਰੀਰ ਆ ਜਿਹੜਾ ਥੱਲੇ ਪਾਸੇ ਉਹ ਖਾ ਗਿਆ।
ਹਾਂਜੀ। ਅੱਛਾ ਜੀ।
ਇਹ ਤੋਂ ਨਹੀਂ ਗੱਲ ਬਣਨੀ, ਤਾਂ ਬਹੁਤ ਜ਼ਿਆਦਾ ਆ, ਆਪਰੇਸ਼ਨ ਥੀਏਟਰ ਤੇ ਲਿਜਾਣਾ ਪੈਣਾ ਹੂੰ ਜ਼ਿਆਦਾ ਕੰਮ ਆਪਰੇਸ਼ਨ ਥੀਏਟਰ ਤੇ ਲਿਜਾਣਾ ਪੈਣਾ।
ਇਹ ਜਦੋਂ ਯਾਦ ਕਰਦੇ ਨਾ ਭਾਜੀ, ਜਦੋਂ ਪਹਿਲਾਂ ਇਹ ਸੀਗੇ ਬਹੁਤ ਜ਼ਿਆਦਾ ਸਾਡੇ ਵਾਂਗੂ ਹੈਲਦੀ ਸੀ, ਬਹੁਤ ਜ਼ਿਆਦਾ ਮੋਟੇ ਸੀ ਜਦੋਂ ਪਹਿਲਾਂ ਆਉਂਦੇ ਹੁੰਦੇ ਸੀ ਪਿੰਡ ਇੱਥੇ।
ਹੂੰ ਉਹ ਹੈਗਾ ਦੂਜਾ ਰੂਮ ਆਪਣਾ ਲਿਆਂਦੀ ਆ ਆਪਣਾ
ਇਨਫੈਕਸ਼ਨ ਵੀ ਬਹੁਤ ਹੋ ਗਈ।
ਹੂੰ ਥੱਲੇ ਉਧਰ ਮੋਹਰੇ ਨੂੰ ਤਾਂ ਮੋਹਰੇ ਵੀ ਪਏ। ਹੂੰ
ਕੋਈ ਨੀ।
ਹੂੰ ਓਕੇ। ਹੂੰ ਬਾਬਾ ਕੋਈ ਨੀ, ਹੱਥ ਪਰੇ ਰੱਖ। ਜਵਾਬ ਮੇਰਿਆ ਕਿੱਦਾਂ ਦਾ ਲੇਖਾ ਵਾ।
ਕੀ ਹੈ ਕਰਨੀ ਆ, ਕੀ ਕੀ ਕਰਨੀ ਆ, ਇੱਥੇ ਦਰਦ ਹੋਣਾ ਜਦੋਂ ਮੁੜ ਕੇ ਚੱਕਰ ਹੋਣਾ।
ਹੂੰ
ਇੱਕ ਮੇਰਾ ਹੀ ਆ ਪੀਜ਼ੇ ਖਾਣ ਹੋਵੇ ਭਾਜੀ ਸ਼ਾਮ ਨੂੰ।
ਹੂੰ ਕਿੱਥੇ ਆ?
ਰਾਤ ਤੱਕ ਜ਼ਿਆਦਾ ਨਹੀਂ ਕਰੇ।
ਚੱਲ ਦੇਖਦੇ ਆ, ਇੱਥੇ ਲੈ ਕੇ ਜਾਂਦੇ ਹਾਂ, ਇੱਧਰ ਲੈ ਜਾ ਥੱਲੇ।
ਨਿਕਲਦੇ ਨੇ।
ਹੂੰ ਇਹਦੇ ਕੀੜੇ ਨਿਕਲਦੇ ਬਹੁਤ।
ਹਾਂ, ਰੂਮ ਫਰਾਈ ਤੋੜ ਕੇ ਫਿਰ ਰੂਮ ਫਰਾਈ ਤੋੜ ਕੇ ਕਰੂੰ ਨਾ, ਰੂਮ ਤੋੜ ਕੇ ਫਰਾਈ।
ਹੂੰ ਅੱਛਾ, ਇਹ ਤਾਂ ਕਿੱਦਾਂ ਘੋਲ ਤੋਂ ਬਾਹਰ ਨਾ ਆਉਂਦਾ।
ਚਲ ਮੈਂ ਕਿਹਾ ਆਹ ਸਾਈਡ ਤੇ ਉਹ ਪਾਸੇ ਸਾਈਡ ਤੇ
ਵਾਹਿਗੁਰੂ ਵਾਹਿਗੁਰੂ।
ਬੰਦ ਕਰ ਦੋ, ਬੰਦ ਕਰ ਦੋ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਹਾਂ ਦੁੱਬਰੀ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਦਿਖਾ ਨਹੀਂ ਸਕਦੇ ਤੁਹਾਨੂੰ ਫੋਟੋ ਜਿਹੜੀ ਆ, ਇੱਕ ਬਜ਼ੁਰਗ ਜਿਹਦੇ ਪਿਛਲੇ ਬੈਕ ਸਾਈਡ ਸਾਰੇ ਕੀੜਿਆਂ ਨਾਲ ਭਰੇ ਹੋਏ ਆ, ਮਤਲਬ ਇੰਨੇ ਕੀੜੇ, ਸਾਰਾ ਜਿਹੜਾ ਕੀੜੇ ਕੀੜੇ ਨਿਕਲ ਰਹੇ ਆ, ਮਤਲਬ ਬਹੁਤ ਤਾਦ ਅੰਦਰ ਤੱਕ ਕੀੜੇ ਖਾ ਚੁੱਕੇ ਆ। ਪੰਜਾਬੀ ਆ, ਦੱਸਦੇ ਸੀ ਕਾਫੀ ਤਗੜੇ ਆ ਸੀਗੇ ਜਦੋਂ ਇੱਥੇ ਆਉਂਦੇ ਹੁੰਦੇ ਸੀ, ਲਾਗਿਆਂ ਦੋ ਤਿੰਨ ਪਿੰਡਾਂ ਦੇ ਵਿੱਚ ਆਉਂਦੇ ਸੀ, ਪਰ ਬਾਅਦ ਦੇ ਵਿੱਚ ਪਰ ਪਤਾ ਕੋਈ ਨਹੀਂ ਹੈ ਕਿੱਥੋਂ ਤੋਂ ਆ। ਤੇ ਅੱਜ ਤੋਂ ਤਿੰਨ ਕੁ ਦਿਨ ਤੋਂ ਇੱਥੇ ਘੁੰਮ ਰਿਹਾ ਤੇ ਅੱਜ ਕਿਸੇ ਸਾਡਾ ਵੀਰ ਆ, ਸਾਡੀ ਸੁਸਾਇਟੀ ਨਾਲ ਵੀਰ ਅੰਮ੍ਰਿਤਪਾਲ ਹੁਣੀ ਜੁੜੇ ਆ। ਇਹ ਵੀਰ ਨੇ ਅੱਜ ਫੋਨ ਕੀਤਾ ਇਸੇ ਪਿੰਡ ਤੋਂ ਆ। ਬਾਈ ਕਹਿੰਦਾ ਵੀ ਸਾਡੇ ਪਿੰਡ ਇੱਕ ਬੰਦਾ ਆਇਆ ਹੋਇਆ ਬਾਈ ਇਦਾਂ ਦਾ। ਹੁਣ ਪਹੁੰਚਿਆ, ਹੁਣ ਤੋਂ ਬਡਾਲੇ ਜਾ ਰਹੇ ਸੀ, ਫਿਰੋਜ਼ਪੁਰ ਸੇਵਾਵਾਂ ਚੱਲ ਰਹੀਆਂ, ਉੱਥੇ ਜਾ ਰਹੇ ਸੀ ਤੇ ਟੀਮ ਨੂੰ ਹੁਣ ਸਾਡੀ ਆਈ ਆ, ਹੁਣ ਇੱਥੋਂ ਲੈ ਕੇ ਹਸਪੀਟਲ ਦੇਖਦੇ ਆ, ਐਡਮਿਟ ਕਰਾਵਾਂਗੇ। ਪਰ ਹਾਲਾਤ ਨਜ਼ਦੀਕ ਵਾਲੇ ਹਸਪੀਟਲ ਨਹੀਂ ਹੈਗੇ, ਬਹੁਤ ਜ਼ਿਆਦਾ ਖਰਾਬ, ਅੰਦਰ ਤੱਕ ਕੀੜੇ ਜਿਹੜੇ ਟਾਇਲਟ ਵਾਲੀ ਜਗ੍ਹਾ ਸਾਰੀ ਖਾ ਚੁੱਕੇ ਆ, ਕੀੜੇ ਮਤਲਬ ਅੰਦਰ ਤੱਕ ਕੀੜੇ ਪਹੁੰਚ ਚੁੱਕੇ ਆ। ਤੇ ਮੈਨੂੰ ਲੱਗਦਾ ਨਹੀਂ ਇੱਥੇ ਕੋਈ ਇਲਾਜ ਹੈਗਾ। ਹੁਣ ਜਿੰਨਾ ਕੁ ਸਾਡੇ ਕੋਲ ਕੱਢੇ ਗਏ, ਕੱਢ ਕੇ ਪੱਟੀ ਕਰਕੇ ਸਫਾਈ ਕਰਕੇ ਉਹ ਹੁਣ ਹਸਪੀਟਲ ਪਹੁੰਚਾਵਾਂਗੇ। ਪਰ ਅਹਲੇ ਇਹਨੂੰ ਕੀ ਨਾਮ ਦੇਈਏ, ਲੇਖਾ ਕਹੀਏ ਕਿ ਉਹਦੇ ਕਰਮ ਕਹੀਏ ਕਿ ਉਹਦਾ ਹਨਾ ਕੀ ਕੀ ਉਹਨੂੰ ਕਹੀਏ, ਇਹਨੂੰ ਕੀ ਨਾਮ ਦੇਈਏ। ਪਰ ਜੋ ਇਸ ਟਾਈਮ ਹਾਲਾਤ ਉਹ ਸਾਨੂੰ ਕੁਝ ਨਹੀਂ ਦਿਖ ਰਿਹਾ, ਸਾਨੂੰ ਇਹ ਦਿਖ ਰਿਹਾ ਇਨਸਾਨੀਅਤ, ਵੀ ਇਸ ਟਾਈਮ ਇਨਸਾਨੀਅਤ ਜਿਹੜੀ ਉਹ ਘਾਣ ਘਾਣ ਹੋ ਰਹੀ ਹੈ। ਇੱਕ ਬੰਦਾ ਤਿੰਨ ਦਿਨ ਤੋਂ ਪਿਆ ਹੋਇਆ ਇੱਥੇ ਇਸ ਪਿੰਡ ਦੇ ਵਿੱਚ। ਬਾਈ ਚਲੋ ਬਾਈ ਨੇ ਫੈਸ ਜਿਗਰਾ ਕੀਤਾ, ਚਲੋ ਅੰਦਰ ਇਤਲਾਹ ਦਿੱਤੀ, ਪਰ ਆਪਣੇ ਲੈਵਲ ਤੱਕ ਮੈਂ ਇਹੀ ਗੱਲ ਕਰਦਾ ਹਾਂ ਬਾਈ, ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਕੋਈ ਵੀ ਦੇਖੋ ਜੋ ਕੋਈ ਲਵਾਰਸਾ ਨਹੀਂ ਆ। ਚਲੋ ਮੈਂ ਮੰਨਦਾ ਲੋਕਾਂ ਨੂੰ ਥੋੜਾ ਜਿਹਾ ਹੋ ਜਾਂਦਾ ਵੀ ਵੀ ਸਾਨੂੰ ਅਸੀਂ ਵੀ ਵੀ ਕਿੱਦਾਂ ਕਿੱਥੇ ਲੈ ਕੇ ਜਾਈਏ ਕਿੱਥੇ ਨਹੀਂ। ਸੰਸਥਾਵਾਂ ਹੈਗੀਆਂ, ਸੰਪਰਕ ਕਰ ਲਓ। ਬਾਈ ਨੇ ਕੀਤਾ, ਜੇ ਕਿਤੇ ਆ ਦੋ ਤਿੰਨ ਦਿਨ ਪਹਿਲਾਂ ਕਿਤੇ ਹਾਲਾਤ ਹੁੰਦੇ ਤਾਂ ਫਿਰ ਸ਼ਾਇਦ ਹੋਰ ਚਲੋ ਸੁਧਰ ਸਕਦੇ ਸੀ, ਪਰ ਬਹੁਤ ਵਿਗੜੇ ਆ ਹਾਲਾਤ ਇਸ ਟਾਈਮ। ਧੰਨਵਾਦ ਵੀਰੇ ਤੇਰਾ ਬਹੁਤ ਬਹੁਤ, ਚਲੋ ਫਿਰ ਵੀ ਤੂੰ ਸਾਡੇ ਨਾਲ ਜੁੜਿਆ ਤਾਂ ਤੈਨੂੰ ਆ ਗਿਆ, ਨਹੀਂ ਤਾਂ ਕਹਿਣਾ ਬੜਾ ਔਖਾ ਹੋ ਜਾਂਦਾ ਮੇਰਾ ਵੀ, ਹਨਾ।
ਹਾਂਜੀ।
ਚਲੋ ਧੰਨਵਾਦ ਸਾਰੀ ਸੰਗਤ ਦਾ। ਬਡਾਲੇ ਜਾ ਰਹੇ ਸੀ, ਦੋ ਦਿਨ ਤੋਂ ਪਿੰਡ ਆਏ ਪਏ ਸੀ, ਹੁਣ ਦਿਖਾ ਨਹੀਂ ਸਕਦੇ ਜੋ ਹਾਲਾਤ ਆ। ਚਲੋ ਅਸੀਂ ਕਰ ਲਈਏ, ਬੰਦ ਕਰ ਰਹੇ ਹਾਂ। ਵੀਡੀਓ ਬਣਾਉਣ ਦਾ ਇਹੀ ਸਾਡਾ ਮਕਸਦ ਆ, ਜਿਹੜੇ ਪਿੰਡਾਂ ਵਿੱਚ ਹਜੇ ਤੱਕ ਵੀ ਨਹੀਂ ਪਤਾ, ਹੱਥ ਬੰਨ੍ਹ ਬੇਨਤੀਆਂ, ਅਸੀਂ ਸੇਵਾਵਾਂ ਕਰਦੇ ਹਾਂ, ਤੁਸੀਂ ਸਾਨੂੰ ਯਾਦ ਕਰ ਸਕਦੇ। ਜੇ ਤੁਸੀਂ ਨਹੀਂ ਕੁਝ ਵੀ ਕਰ ਸਕਦੇ, ਸਾਨੂੰ ਯਾਦ ਕਰ ਸਕਦੇ। ਅਸੀਂ ਅਸੀਂ ਪਹੁੰਚ ਕੇ ਉਹਦੀਆਂ ਜਿੱਥੇ ਤੱਕ ਉਹਦਾ ਕਰਵਾ ਕੇ ਉਹਦਾ ਇਲਾਜ ਕਰਵਾ ਸਕਦੇ।
ਇਸ ਕਰਕੇ ਤੁਸੀਂ ਸਾਨੂੰ ਯਾਦ ਕਰ ਸਕਦੇ ਹੈ, ਸਾਡੇ ਹੈਲਪਲਾਈਨ ਨੰਬਰਾਂ ਤੇ ਸੰਪਰਕ ਕਰ ਲਓ, ਪਰ ਏਦਾਂ ਨਾ ਮਰਨ ਦਿਓ, ਏਦਾਂ ਨਾ ਮਰਨ ਦਿਓ। ਜੋ ਹਾਲਾਤ ਬਣੇ ਆ ਨਾ, ਉਹ ਦੱਸ ਬਿਆਨ ਨਹੀਂ ਕਰ ਸਕਦੇ ਜੋ ਹਾਲਾਤ ਬਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।